ਬਹੁਤ ਸਵਾਗਤ ਹੈ ਜੀ। ਅੱਜ ਗੱਲ ਕਰਾਂਗੇ ਅਕਾਲੀ ਭਾਜਪਾ ਗੱਠਜੋੜ ਦੀਆਂ ਸੰਭਾਵਨਾਵਾਂ ਤੇ, ਔਰ ਅਗਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤੇ ਫਿਰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਪੋਲੀਟੀਕਲ ਸਮੀਕਰਨ ਕਿਵੇਂ ਬਦਲ ਜਾਂਦੇ ਨੇ। ਚਰਚਾਵਾਂ ਕਈ ਦਿਨਾਂ ਦੀਆਂ ਹੋ ਰਹੀਆਂ ਸੀ ਕਿ ਅਕਾਲੀ ਭਾਜਪਾ ਦੇ ਵਿੱਚ ਗੱਠਜੋੜ ਹੋ ਸਕਦਾ ਹੈ। ਹਾਲਾਂਕਿ ਦੋਵੇਂ ਧਿਰਾਂ ਹੁਣ ਤੱਕ ਇਨਕਾਰ ਕਰਦੀਆਂ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਕਹਿੰਦੇ ਰਹੇ ਕਿ ਅਸੀਂ ਆਪਣੇ ਦਮ ਤੇ 13 ਦੀਆਂ 13 ਸੀਟਾਂ ਤੇ ਚੋਣਾਂ ਲੜਾਂਗੇ, ਔਰ ਅਕਾਲੀ ਦਲ ਵੀ ਗੱਠਜੋੜ ਨੂੰ ਕਿਤੇ ਨਾ ਕਿਤੇ ਨਕਾਰਦਾ ਰਿਹਾ। ਪਰ ਅਚਾਨਕ ਹੀ ਪਿਛਲੇ 2-3 ਦਿਨਾਂ ਤੋਂ ਸੁਰ ਬਦਲੇ ਨਜ਼ਰ ਆਉਂਦੇ ਨੇ। ਸੁਨੀਲ ਜਾਖੜ ਨੇ ਕੱਲ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬਿਆਨ ਦਿੱਤਾ ਕਿ ਲੋਕਾਂ ਦੀ ਭਾਵਨਾ ਹੈ ਕਿ ਅਕਾਲੀ ਦਲ ਤੇ ਭਾਜਪਾ ਇਕੱਠੇ ਹੋ ਕੇ ਲੜਨ। ਹਾਲਾਂਕਿ ਉਹ ਕਹਿੰਦੇ ਮੇਰੀ ਕੋਈ ਗੱਲਬਾਤ ਨਹੀਂ ਹੋਈ ਕਿਸੇ ਨਾਲ, ਨਾ ਹੀ ਮੈਨੂੰ ਮੇਰੀ ਪਾਰਟੀ ਦੀ ਹਾਈ ਕਮਾਂਡ ਨੇ ਪੁੱਛਿਆ। ਪਰ ਫਿਰ ਵੀ ਸੁਨੀਲ ਜਾਖੜ ਨੇ ਇਹ ਭਾਵਨਾ ਪ੍ਰਗਟ ਕਰਤੀ ਕਿ ਲੋਕ ਚਾਹੁੰਦੇ ਨੇ ਕਿ ਅਕਾਲੀ bjp ਇਕੱਠੇ ਹੋ ਕੇ ਲੜਨ। ਉਧਰ ਇਹ ਸਾਰਿਆਂ ਨੂੰ ਪਤਾ ਹੈ ਕਿ captain amrinder Singh ਕਾਫੀ ਸਮੇਂ ਤੋਂ ਇਹ ਯਤਨ ਕਰ ਰਹੇ ਨੇ ਕਿ ਪੰਜਾਬ 'ਚ ਅਕਾਲੀ ਭਾਜਪਾ ਦਾ ਗੱਠਜੋੜ ਹੋਵੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰਨੀਤ kaur ਨੇ ਪਟਿਆਲੇ ਤੋਂ ਚੋਣ ਲੜਨ ਦੀ ਸੰਭਾਵਨਾ ਹੈ, ਔਰ ਅਗਰ ਬੀਬੀ ਪ੍ਰਨੀਤ kaur ਪਟਿਆਲੇ ਤੋਂ ਚੋਣ ਲੜਦੇ ਨੇ ਤੇ ਸਿਰਫ ਅਤੇ ਸਿਰਫ bjp ਦੇ ਦਮ ਤੇ ਉਹਨਾਂ ਦਾ ਜਿੱਤਣਾ ਔਖਾ ਹੈ। ਕਿਤੇ ਨਾ ਕਿਤੇ captain amrinder ਚਾਹੁੰਦੇ ਨੇ ਕਿ ਅਗਰ ਪੰਜਾਬ 'ਚ ਅਕਾਲੀ ਭਾਜਪਾ ਦਾ ਗੱਠਜੋੜ ਹੋਵੇ ਤੇ ਇਹਦੇ ਨਾਲ ਦੋਵੇਂ ਧਿਰਾਂ ਮਜ਼ਬੂਤ ਹੁੰਦੀਆਂ ਨੇ। ਸੁਨੀਲ ਜਾਖੜ ਦਾ ਵੀ ਬਿਆਨ ਆ ਗਿਆ। ਉਧਰ ਅਕਾਲੀ ਦਲ ਦੇ ਲੀਡਰ ਵੀ ਅਚਾਨਕ ਨਰਮ ਪਏ ਨੇ। ਅਰਸ਼ਦੀਪ ਸਿੰਘ ਕਲੇਰ ਜਿਹੜੇ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਲੀਗਲ ਵਿੰਗ ਦੇ ਵੀ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਾਰੇ ਅਧਿਕਾਰ ਸੁਖਬੀਰ ਸਿੰਘ badal ਨੂੰ ਦਿੱਤੇ ਨੇ, ਉਹ ਜੋ ਫੈਸਲਾ ਪਾਰਟੀ ਹਿੱਤ 'ਚ ਕਰਨਗੇ ਅਸੀਂ ਉਹਨਾਂ ਦੇ ਨਾਲ ਆ। ਮਤਲਬ ਕਿ ਅਕਾਲੀ ਦਲ ਦਾ ਫੈਸਲਾ ਸਿਰਫ ਅਤੇ ਸਿਰਫ ਸੁਖਬੀਰ ਸਿੰਘ badal ਦੇ ਹੱਥ 'ਚ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਫੈਸਲਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਭਾਵ ਨਰਿੰਦਰ modi ਦੇ ਹੱਥ 'ਚ ਹੈ। ਹੁਣ ਜੋ ਸਥਿਤੀਆਂ ਮੁਲਕ ਦੇ ਵਿੱਚ ਬਣ ਰਹੀਆਂ ਨੇ, ਭਾਵੇਂ ਅਸੀਂ ਦੱਖਣੀ ਹਿੱਸੇ ਲੈ ਲਈਏ, ਭਾਵੇਂ ਅਸੀਂ ਉੱਤਰੀ ਹਿੱਸਾ ਲੈ ਲਈਏ, ਭਾਰਤੀ ਜਨਤਾ ਪਾਰਟੀ ਓਨੀ ਤਕੜੀ ਨਹੀਂ ਜਾਪਦੀ ਜਿੰਨੀ ਕੁਝ ਮਹੀਨੇ ਪਹਿਲਾਂ ਸੀ। ਜੇ ਹਾਲ ਦੀ ਘੜੀ ਅਸੀਂ delhi 'ਚ ਗੱਲ ਕਰੀਏ, aap ਔਰ congress delhi 'ਚ ਇਕੱਠੇ ਹੋ ਗਏ, 7 ਸੀਟਾਂ ਤੇ ਮੁਕਾਬਲਾ ਬਣ ਗਿਆ। ਹਰਿਆਣੇ 'ਚ aap ਤੇ congress ਇਕੱਠੇ ਹੋ ਗਏ, 10 ਦੀਆਂ 10 ਸੀਟਾਂ ਤੇ aap ਸੀ, ਜਿਵੇਂ ਭਾਰਤੀ ਜਨਤਾ ਪਾਰਟੀ ਸੀ, ਜਿਵੇਂ delhi ਦੀਆਂ 7 ਸੀਟਾਂ ਤੇ bjp ਸੀ। ਹੁਣ delhi 'ਚ ਵੀ 7 ਸੀਟਾਂ ਤੇ ਮੁਕਾਬਲਾ, ਹਰਿਆਣੇ ਦੀਆਂ 10 ਸੀਟਾਂ ਤੇ ਵੀ ਮੁਕਾਬਲਾ, ਔਰ ਰਹੀ ਸਹੀ ਕਸਰ kisan ਅੰਦੋਲਨ ਨੇ ਕੱਢਤੀ। ਹਰਿਆਣੇ 'ਚ ਮਨੋਹਰ ਲਾਲ ਖੱਟੜ ਦੀ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਪਹਿਲਾਂ ਹੀ ਹੈ, ਉੱਪਰੋਂ ਬਹੁਤ ਜ਼ਿਆਦਾ ਵਿਰੋਧ kisan ਅੰਦੋਲਨ ਦਾ ਹਰਿਆਣੇ 'ਚ ਵੀ ਹੈ, ਪੰਜਾਬ 'ਚ ਵੀ ਹੈ। ਅਜਿਹੇ ਹਾਲਾਤਾਂ 'ਚ ਕਿਤੇ ਨਾ ਕਿਤੇ ਅਗਰ punjab ਦੀਆਂ 13 ਸੀਟਾਂ ਚੋਂ bjp ਕੁਝ ਸੀਟਾਂ ਹਾਸਲ ਨਹੀਂ ਕਰਦੀ ਤੇ 2024 ਦਾ ਮਿਸ਼ਨ ਹੈ ਜਿਹੜਾ ਇਹ ਔਖਾ ਹੋ ਸਕਦਾ ਹੈ। ਇਸ ਕਰਕੇ bjp ਨੂੰ ਵੀ ਹੁਣ ਲੋੜ ਹੈ ਕਿ ਅਸੀਂ punjab 'ਚ ਸਮਝੌਤਾ ਕਰੀਏ ਤੇ ਅਕਾਲੀ ਦਲ ਨੂੰ ਵੀ ਲੋੜ ਹੈ। ਸੋ ਮੈਨੂੰ ਲੱਗਦਾ ਹੈ ਕਿ ਤਮਾਮ ਮਤਭੇਦ ਭੁਲਾ ਕੇ ਇਹ ਦੋਵੇਂ ਪਾਰਟੀਆਂ ਸਮਝੌਤਾ ਤਾਂ ਕਰ ਲੈਣਗੀਆਂ। ਹੁਣ ਸਵਾਲ ਇਹ ਹੈ ਕਿ ਅਗਰ punjab 'ਚ ਅਕਾਲੀ bjp ਦਾ ਸਮਝੌਤਾ ਹੁੰਦਾ ਹੈ ਤੇ ਫਿਰ punjab ਦੇ ਚੋਣ ਸਮੀਕਰਨ ਕਿਵੇਂ ਬਦਲਦੇ ਨੇ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ। ਦੇਖੋ, ਹਾਲ ਦੀ ਘੜੀ punjab 'ਚ aam aadmi party 13 ਦੀਆਂ 13 ਸੀਟਾਂ ਤੇ ਜਿੱਤਣ ਦਾ ਦਾਅਵਾ ਕਰ ਰਹੀ ਹੈ। congress ਦੀ ਸਥਿਤੀ ਸਾਨੂੰ ਪਤਾ ਹੈ, punjab 'ਚ congress ਪਹਿਲਾਂ ਹੀ 8-7 ਸੀਟਾਂ ਤੇ ਰਹਿ ਗਈ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ congress ਸਿਰਫ 18 ਸੀਟਾਂ ਤੇ ਰਹਿ ਗਈ। ਇਹਦਾ ਮਤਲਬ ਹੈ ਜਦੋਂ 2019 ਚ congress 8 ਸੀਟਾਂ ਜਿੱਤੀ, ਉਦੋਂ captain amrinder Singh ਮੁੱਖ ਮੰਤਰੀ ਸੀ, navjot Singh sidhu ਸਰਕਾਰ ਦਾ ਹਿੱਸਾ ਸੀ। ਇਸ ਕਰਕੇ ਉਦੋਂ punjab ਦੀ congress ਦੇ ਵਿੱਚ ਓਨੀ ਜ਼ਿਆਦਾ ਨਾ ਤਾਂ ਫੁੱਟ ਸੀ, ਨਾ ਕਰਪਸ਼ਨ ਦੇ ਐਲੀਗੇਸ਼ਨ ਸੀ। ਸੋ 2019 ਤੋਂ ਬਾਅਦ punjab ਦੀ congress 'ਚ ਫੁੱਟ ਬਹੁਤ ਜ਼ਿਆਦਾ ਪਈ ਤੇ ਮਾਫੀਆ ਰਾਜ ਵੀ punjab ਦੀ congress ਦੇ ਵਿੱਚ ਨਜ਼ਰ ਆਇਆ। ਔਰ ਹੁਣ 2024 ਦੀਆਂ ਚੋਣਾਂ ਤੋਂ ਪਹਿਲਾਂ ਵੀ punjab ਦੀ congress ਦੇ ਵਿੱਚ ਫੁੱਟ ਬਹੁਤ ਜ਼ਿਆਦਾ ਹੈ, ਅਨੁਸ਼ਾਸਨਹੀਨਤਾ ਬਹੁਤ ਜ਼ਿਆਦਾ ਹੈ। ਕੱਲ੍ਹ ਹੀ ਅਸੀਂ ਦੇਖਿਆ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਜਿਹੜੇ congress ਦੇ ਵਰਕਿੰਗ ਪ੍ਰਧਾਨ ਨੇ ਭਾਰਤ ਭੂਸ਼ਣ ਆਸ਼ੂ, ਉਹ ਆਪਣੀ ਹੀ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਦੀ ਗੱਲ ਨੂੰ ਚਿੰਤਾਜਨਕ ਕਰਾਰ ਦੇ ਰਹੇ ਸੀ। ਕਈ ਵਾਰ ਅਸੀਂ ਪਹਿਲਾਂ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੇ ਬਿਆਨ ਸੁਣੇ ਆ। ਹੁਣ ਉਹ ਜ਼ਾਬਤੇ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਵਿਧਾਨ ਸਭਾ ਚੋਣ ਸੀ 22 ਦੀ, ਉਦੋਂ ਸੱਦਾ ਦਿੰਦੇ ਸੀ ਕਿ ਮਨਪ੍ਰੀਤ badal ਨੂੰ ਵੀ ਹਰਾ ਦਿਓ। ਸੋ congress 'ਚ ਬਹੁਤ ਸਾਰੇ ਲੀਡਰ ਨੇ ਜਿਹੜੇ ਆਪਣੀ ਮਰਜ਼ੀ ਮੁਤਾਬਕ ਅੱਗੇ ਵਧਦੇ ਰਹੇ ਨੇ ਪਿਛਲੇ ਸਮਿਆਂ 'ਚ, ਉਹਦਾ ਅਸਰ ਹੁਣ ਵੀ ਨਜ਼ਰ ਆ ਰਿਹਾ ਕਿਤੇ ਨਾ ਕਿਤੇ। congress 'ਚ ਬਹੁਤ ਜ਼ਿਆਦਾ ਗੁੱਟਬਾਜ਼ੀ ਹੈ, ਬਹੁਤ ਜ਼ਿਆਦਾ ਫੁੱਟ ਹੈ। punjab ਦਾ ਸੰਗਠਨ navjot Singh sidhu ਤੋਂ ਦੂਰ ਚੱਲ ਰਿਹਾ ਹੈ। ਉਹਨਾਂ ਨੂੰ ਲੱਗਦਾ ਹੈ ਕਿ navjot Singh sidhu ਤੋਂ ਬਿਨਾਂ ਅਸੀਂ punjab ਦੀਆਂ ਲੋਕ ਸਭਾ ਸੀਟਾਂ ਜਿੱਤ ਜਾਂਗੇ, ਪਰ ਧਰਾਤਲ 'ਚ ਜੇ ਅਸੀਂ ਗੱਲ ਕਰੀਏ ਤੇ congress ਦੇ ਖਿਲਾਫ ਹੁਣ ਵੀ ਐਂਟੀ ਇਨਕੰਬੈਂਸੀ ਹੈ, ਭਾਵੇਂ ਕਰਪਸ਼ਨ ਦੇ ਇਲਜ਼ਾਮਾਂ ਕਰਕੇ ਹੈ, ਭਾਵੇਂ ਫੁੱਟ ਕਰਕੇ ਹੈ। ਇਸ ਕਰਕੇ congress 13 ਦੀਆਂ 13 ਸੀਟਾਂ 'ਚੋਂ ਇਸ ਵਕਤ aam aadmi ਪਾਰਟੀ ਤੋਂ ਬਹੁਤ ਦੂਰ ਨਜ਼ਰ ਆਉਂਦੀ ਹੈ। ਜਦੋਂ ਅਸੀਂ ਚਾਰ ਪਾਰਟੀਆਂ ਦੇਖਦੇ ਹਾਂ, congress, aam aadmi party, Akali Dal, BJP, ਜਦੋਂ ਇਹ ਚਾਰੇ ਲੜਦੀਆਂ ਨੇ ਇਕੱਲੇ-ਇਕੱਲੇ ਤੇ aam aadmi ਪਾਰਟੀ ਤਕੜੀ ਨਜ਼ਰ ਆਉਂਦੀ ਹੈ। ਪਰ ਅਗਰ ਅਕਾਲੀ ਦਲ ਔਰ bjp ਦਾ ਸਮਝੌਤਾ ਹੁੰਦਾ ਹੈ, ਉਹਦੇ ਨਾਲ ਚੋਣ ਸਮੀਕਰਨ ਵਿਗੜਦੇ ਵੀ ਨੇ, ਬਦਲਦੇ ਵੀ ਨੇ। ਉਹਦੇ ਨਾਲ ਚੋਣ ਸਮੀਕਰਨ ਕਿਵੇਂ ਬਦਲਦੇ ਨੇ? ਹੁਣ ਪਹਿਲਾਂ ਤਾਂ ਇਹ ਤੈਅ ਹੋਊਗਾ ਕਿ ਅਕਾਲੀ bjp ਦਾ ਅਗਰ ਗੱਠਜੋੜ ਹੁੰਦਾ ਹੈ ਤੇ ਘੱਟੋ ਘੱਟ ਭਾਰਤੀ ਜਨਤਾ ਪਾਰਟੀ 5 ਸੀਟਾਂ ਇਸ ਵਾਰ ਲਏਗੀ।
ਦੋ ਸ਼ਹਿਰੀ ਸੀਟਾਂ bjp ਲੈਣਾ ਚਾਹੇਗੀ, ਉਹਨਾਂ ਦੇ ਵਿੱਚੋਂ ਪਟਿਆਲੇ ਦੀ ਸ਼ਹਿਰੀ ਸੀਟ ਵੀ ਔਰ ਜਲੰਧਰ ਜਾਂ ਲੁਧਿਆਣਾ ਦੇ ਵਿੱਚੋਂ ਵੀ ਇੱਕ ਸੀਟ ਲੈਣੀ ਚਾਹੇਗੀ। ਸੋ ਜਲੰਧਰ ਨਾਲੋਂ ਲੁਧਿਆਣਾ ਦੀ ਸੀਟ ਭਾਰਤੀ ਜਨਤਾ ਪਾਰਟੀ ਲੈਣੀ ਚਾਹੇਗੀ, ਕਿਉਂਕਿ ਪਹਿਲਾਂ ਵੀ ਕਈ ਵਾਰੀ bjp ਨੇ ਲੁਧਿਆਣਾ ਦੀ ਸੀਟ ਮੰਗੀ ਹੈ। ਹੁਣ ਅਗਰ 8-5 ਦਾ ਸਮਝੌਤਾ ਹੁੰਦਾ ਹੈ ਤੇ ਪੰਜ ਸੀਟਾਂ bjp ਕੋਲੇ ਆਉਂਦੀਆਂ ਨੇ, ਅੰਮ੍ਰਿਤਸਰ ਦੀ, ਹੁਸ਼ਿਆਰਪੁਰ ਦੀ ਔਰ ਗੁਰਦਾਸਪੁਰ ਦੀ, ਜੋ ਪਹਿਲਾਂ ਹੀ ਸੀ ਸਮਝੌਤੇ 'ਚ। ਹੁਣ ਜੇ ਨਵਾਂ ਸਮਝੌਤਾ 8-5 ਦਾ ਹੁੰਦਾ ਹੈ ਤੇ ਪਟਿਆਲਾ ਔਰ ਲੁਧਿਆਣਾ ਵੀ bjp ਕੋਲ ਆ ਜਾਏਗਾ ਔਰ ਅਕਾਲੀ ਦਲ ਵੀ ਪਟਿਆਲਾ ਔਰ ਲੁਧਿਆਣਾ ਛੱਡ ਕੇ ਖੁਸ਼ੀ ਮਹਿਸੂਸ ਕਰੇਗਾ, ਕਿਉਂਕਿ ਪਟਿਆਲਾ ਕਿਤੇ ਛੇਤੀ ਛੇਤੀ ਅਕਾਲੀ ਦਲ ਜਿੱਤਿਆ ਨਹੀਂ। ਬਹੁਤ ਪਹਿਲਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੱਤੇ। ਲੁਧਿਆਣੇ ਦੇ ਵਿੱਚ ਵੀ ਸ਼ਰਨਜੀਤ ਸਿੰਘ ਢਿੱਲੋਂ ਪਹਿਲਾਂ ਜਿੱਤੇ, ਉਸ ਤੋਂ ਬਾਅਦ ਮਨਪ੍ਰੀਤ ਇਆਲੀ ਔਰ ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ, ਉਹਨਾਂ ਨੇ ਜ਼ੋਰ ਅਜਮਾਇਸ਼ਾਂ ਕੀਤੀਆਂ, ਪਰ ਅਕਾਲੀ ਦਲ ਨੂੰ ਪਿਛਲੀ ਵਾਰੀ ਵੀ ਲੁਧਿਆਣਾ ਚੋਂ ਕਾਮਯਾਬੀ ਨਹੀਂ ਮਿਲੀ ਜਦੋਂ ਮਹੇਸ਼ਇੰਦਰ ਸਿੰਘ ਨੂੰ ਖੜ੍ਹਾ ਕੀਤਾ। ਹੁਣ ਸਵਾਲ ਇਹ ਹੈ ਕਿ ਅਗਰ 8-5 ਤੇ ਸਮਝੌਤਾ ਹੋ ਜਾਂਦਾ ਹੈ ਤੇ ਪੰਜਾਬ ਦੇ ਇਹ ਗੱਠਜੋੜ ਸਮੀਕਰਨ ਕਿਵੇਂ ਬਦਲਦਾ ਹੈ? ਹੁਣ ਉਹਦਾ ਜਿਹੜਾ ਅਨੁਮਾਨ ਇਹ ਹੈ ਕਿ ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ, ਅੰਮ੍ਰਿਤਸਰ ਦੇ ਵਿੱਚ ਤਿਕੋਣੀ ਟੱਕਰ ਹੋਏਗੀ। ਉੱਥੇ ਗੁਰਜੀਤ ਔਜਲਾ ਵੀ ਮਜ਼ਬੂਤ ਨੇ, ਉੱਥੇ aam aadmi ਪਾਰਟੀ ਵੀ ਮਜ਼ਬੂਤ ਹੈ ਤੇ ਉੱਥੇ ਅਗਰ bjp ਔਰ ਅਕਾਲੀ ਦਲ ਦਾ ਸਮਝੌਤਾ ਹੋ ਜਾਂਦਾ ਹੈ ਤੇ ਅਕਾਲੀ bjp ਇਸ ਵਾਰ ਤਿਕੋਣੀ ਫਾਈਟ 'ਚ ਆ ਜਾਣਗੇ bjp ਦੇ ਵਿੱਚ, ਕਿਉਂਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਜਿਹੜਾ ਵੋਟ ਬੈਂਕ ਹੈ, ਉਹ ਨਿਸ਼ਚਿਤ ਤੌਰ ਤੇ ਪੰਜਾਬ ਦੇ ਵਿੱਚ ਵਧੇਗਾ ਔਰ ਚੰਗਾ ਚੋਖਾ ਵਧੇਗਾ। ਉਹ ਵੋਟ ਬੈਂਕ ਘਟਦਾ ਕਿਹਦਾ ਹੈ? ਕੀ ਉਹ congress ਦਾ ਘਟਦਾ ਹੈ? ਕੀ ਉਹ aam aadmi ਦਾ ਘਟਦਾ ਹੈ? ਇਹਦੇ ਤੇ ਨਜ਼ਰ ਰਹੇਗੀ, ਪਰ ਭਾਰਤੀ ਜਨਤਾ ਪਾਰਟੀ ਨੂੰ ਸ਼ਹਿਰੀ ਵੋਟ ਬੈਂਕ ਮਿਲੇਗਾ। ਹੁਣ ਅਕਾਲੀ bjp ਦੇ ਸਮਝੌਤੇ 'ਚ ਅੰਮ੍ਰਿਤਸਰ 'ਚ ਤਿਕੋਣੀ ਟੱਕਰ ਹੋਏਗੀ ਇਸ ਵਾਰ। ਇਸੇ ਤਰ੍ਹਾਂ ਸਨਅਤੀ ਕੇਂਦਰ ਲੁਧਿਆਣੇ ਦੀ ਗੱਲ ਕਰ ਲਈਏ, ਅਗਰ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ ਹੈ ਤੇ ਲੁਧਿਆਣੇ ਦੇ ਵਿੱਚ aam aadmi ਪਾਰਟੀ ਔਰ ਅਕਾਲੀ ਭਾਜਪਾ 'ਚ ਟੱਕਰ ਹੋਏਗੀ। ਫਿਰ congress ਲੁਧਿਆਣੇ 'ਚ ਤੀਜੇ ਨੰਬਰ ਤੇ ਰਹਿ ਸਕਦੀ ਹੈ, ਕਿਉਂਕਿ ਲੁਧਿਆਣੇ 'ਚ ਇੱਕ ਤਾਂ ਫੁੱਟ ਬਹੁਤ ਜ਼ਿਆਦਾ ਹੈ, ਇੱਕ ਜਿਹੜਾ ਮੌਜੂਦਾ ਮੈਂਬਰ ਪਾਰਲੀਮੈਂਟ ਹੈ, ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਹੈ, ਗੁੱਟਬਾਜ਼ੀ ਫੁੱਟ ਲੁਧਿਆਣੇ ਦੇ ਵਿੱਚ ਬਹੁਤ ਹੈ। ਉਂਝ ਰਵਨੀਤ ਸਿੰਘ ਬਿੱਟੂ ਤਕੜੇ ਉਮੀਦਵਾਰ ਨੇ, ਇਹ ਵੀ ਨਹੀਂ ਤੈਅ ਕਿ ਰਵਨੀਤ ਸਿੰਘ ਬਿੱਟੂ ਨੂੰ ਪਾਰਟੀ ਲੁਧਿਆਣੇ ਤੋਂ ਟਿਕਟ ਦਿੰਦੀ ਹੈ, ਉਹਨਾਂ ਨੂੰ ਚੰਡੀਗੜ੍ਹ ਭੇਜਦੀ ਹੈ ਜਾਂ ਉਹਨਾਂ ਨੂੰ ਕਿਸੇ ਹੋਰ ਸੀਟ ਤੋਂ ਲੜਾਉਂਦੀ ਹੈ। ਉਂਝ ਅਗਰ ਅਕਾਲੀ bjp ਗੱਠਜੋੜ ਹੁੰਦਾ ਹੈ ਤਾਂ ਇਸ ਵਾਰ ਜਿਹੜੀ ਸ਼ਹਿਰੀ ਵੋਟ ਹੈ, ਉਹ ਕਾਫੀ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਕੋਲੇ ਜਾ ਸਕਦੀ ਹੈ, ਜਿਹਦੇ ਨਾਲ ਲੁਧਿਆਣਾ ਦੇ ਵਿੱਚ bjp ਔਰ aam aadmi ਪਾਰਟੀ ਦੇ ਵਿਚਾਲੇ ਸਿੱਧਾ ਮੁਕਾਬਲਾ ਹੋਏਗਾ। ਸੋ ਜਿਹੜਾ ਪਹਿਲਾਂ ਮੇਰਾ ਇੱਕ ਅਨੁਮਾਨ ਸੀ ਕਿ 13 ਦੀਆਂ 13 ਸੀਟਾਂ aam aadmi ਪਾਰਟੀ ਜਿੱਤੇਗੀ, ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਦੇ ਵਿੱਚੋਂ ਕਈ ਸੀਟਾਂ ਤੇ ਫਸਵਾਂ ਮੁਕਾਬਲਾ ਹੋਏਗਾ। ਸੋ 8 ਸੀਟਾਂ ਤਾਂ ਅਜਿਹੀਆਂ ਨੇ ਜਿਹਦੇ ਤੇ ਦੋ ਕੋਣੀ ਜਾਂ ਤਿੰਨ ਕੋਣੀ ਟੱਕਰ ਹੋਏਗੀ। ਹੁਣ ਲੁਧਿਆਣੇ ਦੇ ਵਿੱਚ ਦੋ ਕੋਣੀ ਟੱਕਰ। ਇਸੇ ਤਰ੍ਹਾਂ ਜੇ ਅਸੀਂ ਹੁਣ ਪਟਿਆਲੇ ਤੇ ਆਉਂਦੇ ਹਾਂ, ਪਟਿਆਲੇ ਦੇ ਵਿੱਚ ਵੀ ਦੋ ਕੋਣੀ ਟੱਕਰ। ਫਿਰ congress ਪਟਿਆਲੇ 'ਚ ਵੀ ਮੈਨੂੰ ਮੁਕਾਬਲੇ 'ਚ ਨਹੀਂ ਦਿਖਣੀ। ਫਿਰ ਅਗਰ ਬੀਬੀ ਪ੍ਰਨੀਤ kaur ਪਟਿਆਲੇ 'ਚ ਖੜਦੇ ਨੇ ਅਕਾਲੀ bjp ਸਮਝੌਤੇ ਬਾਅਦ, ਤੇ ਫਿਰ aam aadmi ਪਾਰਟੀ ਔਰ ਬੀਬੀ ਪ੍ਰਨੀਤ kaur, ਮਤਲਬ ਅਕਾਲੀ ਭਾਜਪਾ ਔਰ aam aadmi ਪਾਰਟੀ ਦੇ ਵਿਚਾਲੇ ਪਟਿਆਲੇ 'ਚ ਵੀ ਦੋ ਕੋਣੀ ਟੱਕਰ ਦੀ ਸੰਭਾਵਨਾ ਹੈ। ਜਲੰਧਰ ਦੇ ਵਿੱਚ ਤਿਕੋਣੀ ਟੱਕਰ ਬਣੇਗੀ। ਅਗਰ ਜਲੰਧਰ 'ਚ ਅਕਾਲੀ bjp ਸਾਂਝਾ ਉਮੀਦਵਾਰ ਖੜਾ ਕਰਦੇ ਨੇ ਤੇ ਨਿਸ਼ਚਿਤ ਤੌਰ ਤੇ ਫਿਰ aam aadmi ਪਾਰਟੀ ਨਾਲ congress, ਔਰ ਅਗਰ congress ਚਰਨਜੀਤ ਚੰਨੀ ਨੂੰ ਉਤਾਰਦੀ ਹੈ ਤੇ ਫਿਰ ਉੱਥੇ ਤਿਕੋਣੀ ਟੱਕਰ ਬਣਨ ਦੀ ਸੰਭਾਵਨਾ ਹੈ। ਸੋ ਚਰਨਜੀਤ ਚੰਨੀ ਔਰ ਅਕਾਲੀ ਦਲ ਤੋਂ ਔਰ bjp ਤੋਂ ਸਾਂਝੇ ਤੌਰ ਤੇ ਅਗਰ ਡਾਕਟਰ ਸੁਖਵਿੰਦਰ ਸੁੱਖੀ ਵੀ, ਜਿਹੜੇ ਪਿਛਲੀ ਵਾਰੀ ਵੀ ਚੋਣ ਲੜੇ ਅਕਾਲੀ ਦਲ ਵੱਲੋਂ, ਅਗਰ ਉਹ ਉਮੀਦਵਾਰ ਹੁੰਦੇ ਨੇ ਤੇ ਫਿਰ ਜਲੰਧਰ ਦੇ ਵਿੱਚ ਤਿਕੋਣੀ ਟੱਕਰ ਬਣਦੀ ਹੈ, aam aadmi ਪਾਰਟੀ, ਸੁਸ਼ੀਲ ਕੁਮਾਰ ਰਿੰਕੂ ਅਕਾਲੀ bjp candidate ਔਰ ਚਰਨਜੀਤ ਚੰਨੀ। ਅਗਰ ਚਰਨਜੀਤ ਚੰਨੀ ਨੂੰ congress ਟਿਕਟ ਦਿੰਦੀ ਹੈ ਤੇ ਤਿਕੋਣੀ ਟੱਕਰ, ਅਗਰ ਚਰਨਜੀਤ ਚੰਨੀ ਤੋਂ ਬਿਨਾਂ ਕੋਈ ਹੋਰ ਉਮੀਦਵਾਰ ਉਤਾਰਦੇ ਨੇ ਫਿਰ ਉੱਥੇ ਵੀ ਦੋ ਕੋਣੀ ਟੱਕਰ ਬਣਨ ਦੀ ਸੰਭਾਵਨਾ ਹੈ ਅਕਾਲੀ ਭਾਜਪਾ ਔਰ aam aadmi ਪਾਰਟੀ ਦੇ ਵਿਚਾਲੇ। ਔਰ ਜਦੋਂ ਗੁਰਦਾਸਪੁਰ ਦੀ ਫਿਰ ਅਸੀਂ ਗੱਲ ਕਰੀਏ ਤੇ ਗੁਰਦਾਸਪੁਰ ਦੇ ਵਿੱਚ ਫਿਰ ਸਿੱਧੇ ਸਿੱਧੇ ਦੋ ਕੋਣੀ ਟੱਕਰ, aam aadmi ਪਾਰਟੀ ਔਰ ਅਕਾਲੀ ਭਾਜਪਾ। ਔਰ ਇਸੇ ਤਰ੍ਹਾਂ ਫਿਰੋਜ਼ਪੁਰ 'ਚ ਵੀ ਦੋ ਕੋਣੀ ਟੱਕਰ, ਅਕਾਲੀ ਭਾਜਪਾ ਔਰ aam aadmi ਪਾਰਟੀ। ਬਠਿੰਡਾ ਦੇ ਵਿੱਚ ਸਿੱਧੇ ਸਿੱਧੇ ਦੋ ਕੋਣੀ ਟੱਕਰ ਦੀ ਸੰਭਾਵਨਾ ਫੇਰ ਬਣਦੀ ਹੈ, ਅਕਾਲੀ ਭਾਜਪਾ ਔਰ aam aadmi ਪਾਰਟੀ। ਹਾਲਾਂਕਿ ਪਿਛਲੇ ਸਮਿਆਂ 'ਚ aam aadmi ਪਾਰਟੀ ਬਠਿੰਡਾ ਦੇ ਵਿੱਚ ਬਹੁਤ ਪਿੱਛੇ ਰਹੀ ਹੈ। ਇੱਕ ਨੰਬਰ ਤੇ ਅਕਾਲੀ bjp ਔਰ ਨਾਲ ਫਿਰ congress ਰਹੀ ਹੈ ਦੋ ਨੰਬਰ ਤੇ, ਜਦੋਂ ਰਾਜਾ ਵੜਿੰਗ ਵੀ ਚੋਣ ਲੜੇ ਸੀ। ਪਰ ਹੁਣ ਸਥਿਤੀਆਂ ਬਹੁਤ ਬਦਲ ਗਈਆਂ। ਬਠਿੰਡਾ ਦੀ congress ਦੇ ਵਿੱਚ ਵੀ ਬਹੁਤ ਜ਼ਿਆਦਾ ਗੁੱਟਬਾਜ਼ੀ ਹੈ। ਬਹੁਤ ਸਾਰੇ ਉੱਥੇ ਪਤਾ ਲੱਗਿਆ ਕਿ ਧੜੇ ਬਣ ਗਏ, ਮਨਪ੍ਰੀਤ badal ਵੀ congress ਛੱਡ ਗਏ ਨੇ। ਸੋ ਉੱਥੇ ਬਹੁਤ ਜਿਹੜੇ ਨੇ congress ਦੇ ਵਿੱਚ punjab 'ਚ ਜਿਹੜੇ ਮਤਭੇਦ ਨੇ ਉਹਦਾ ਅਸਰ ਉੱਥੇ ਵੀ ਪੈ ਸਕਦਾ ਹੈ। ਸੋ ਉੱਥੇ ਉਮੀਦਵਾਰ ਨੂੰ congress ਨੂੰ ਲੱਭਣਾ ਬੜਾ ਔਖਾ ਹੋ ਸਕਦਾ ਹੈ। ਸੋ ਇਸ ਕਰਕੇ ਬਠਿੰਡਾ ਦੇ ਵਿੱਚ ਵੀ aam aadmi ਪਾਰਟੀ ਔਰ ਅਕਾਲੀ ਭਾਜਪਾ ਦੇ ਵਿਚਾਲੇ ਸਿੱਧੇ ਮੁਕਾਬਲੇ ਦੀ ਉਮੀਦ ਹੈ। ਇਸੇ ਤਰ੍ਹਾਂ ਹੁਸ਼ਿਆਰਪੁਰ 'ਚ ਵੀ ਅਕਾਲੀ ਭਾਜਪਾ ਔਰ aam aadmi ਪਾਰਟੀ ਦੋ ਕੋਣੀ ਮੁਕਾਬਲਾ, ਸਿੱਧਾ ਮੁਕਾਬਲਾ ਹੋਏਗਾ। ਜਲੰਧਰ 'ਚ ਤਿਕੋਣੀ ਟੱਕਰ, ਅੰਮ੍ਰਿਤਸਰ 'ਚ ਤਿਕੋਣੀ ਟੱਕਰ, ਜਲੰਧਰ ਦੀ ਤਿਕੋਣੀ ਟੱਕਰ ਸ਼ਰਤਾਂ ਨਾਲ ਔਰ ਪਟਿਆਲੇ 'ਚ ਦੋ ਕੋਣੀ ਟੱਕਰ। ਸੋ ਇਸ ਤਰੀਕੇ ਦੇ ਸਮੀਕਰਨ ਬਣਦੇ ਨੇ ਅਗਰ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ ਹੈ। ਹਾਲੇ ਤੱਕ ਅਫੀਸ਼ੀਅਲ ਤੌਰ ਤੇ ਗੱਠਜੋੜ ਦੀ ਕੋਈ ਜਾਣਕਾਰੀ ਦੋਹਾਂ ਪਾਰਟੀਆਂ ਵੱਲੋਂ ਸਾਂਝੀ ਨਹੀਂ ਕੀਤੀ ਗਈ। ਦੋਵੇਂ ਪਾਰਟੀਆਂ ਕਹਿ ਰਹੀਆਂ ਨੇ ਕਿ ਅਸੀਂ ਹਜੇ ਗੱਠਜੋੜ ਤੇ ਕੋਈ ਵਿਚਾਰ ਨਹੀਂ ਕੀਤਾ, ਪਰ ਚਰਚਾਵਾਂ ਇਹ ਵੀ ਨੇ ਕਿ kisan ਅੰਦੋਲਨ ਕਰਕੇ ਦੋਵੇਂ ਪਾਰਟੀਆਂ ਗੱਠਜੋੜ ਦਾ ਐਲਾਨ ਨਹੀਂ ਕਰ ਰਹੀਆਂ। ਹੁਣ ਇਹ ਵਕਤ ਦੱਸੂਗਾ ਕਿ ਅਕਾਲੀ bjp ਦਾ ਗੱਠਜੋੜ ਪਹਿਲਾਂ ਹੀ ਹੋ ਚੁੱਕਿਆ ਸੀ ਜਾਂ ਹੁਣ ਇਹ ਗੱਠਜੋੜ ਹੋਏਗਾ। ਅਗਰ ਗੱਠਜੋੜ ਹੁੰਦਾ ਹੈ ਤੇ punjab ਦੇ ਚੋਣ ਸਮੀਕਰਨ ਬਦਲਦੇ ਨੇ। ਅਗਰ ਗੱਠਜੋੜ ਨਹੀਂ ਹੁੰਦਾ ਤੇ ਫਿਰ aam aadmi ਪਾਰਟੀ 13-0 ਤੇ ਵੱਡੀ ਜਿੱਤ ਦਾ ਦਾਅਵਾ ਲਗਾਤਾਰ ਕਰ ਰਹੀ ਹੈ।